ਸਰਕਾਰ ਨੇ ਸਭ ਤੋਂ ਪਹਿਲਾਂ ਐਲਾਨ ਇਹ ਕੀਤਾ ਇਸ ਦੇ ਵਿੱਚ ਮੁੱਖ ਤੌਰ ਤੇ ਕਿ ਜਿਸ ਦਾ ਖੇਤ ਉਸ ਦੀ ਰੇਤ, ਜਿਹੜਾ ਇਸ ਨੀਤੀ ਨੂੰ ਇੱਕ ਐਲਾਨ ਕੀਤਾ ਕਿ ਕਿਸਾਨ ਆਪਣੇ ਖੇਤਾਂ ਦੇ ਵਿੱਚੋਂ ਰੇਤ ਚੱਕ ਸਕਣਗੇ ਬਿਨਾਂ ਕਿਸੇ ਪਰਮਿਟ ਲੈਣ ਤੋਂ।
ਜੀ
15 ਨਵੰਬਰ ਤੱਕ ਕਿਸਾਨਾਂ ਨੂੰ ਡੈਡਲਾਈਨ ਦਿੱਤੀ ਹੈ ਕਿ ਜਿਹੜੇ ਜਿਹੜੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਰੇਤ ਭਰੀ ਆ, ਉਹ ਭਾਵੇਂ ਕਿਸੇ ਵੀ ਜਿਹੜਾ ਸਾਧਨ ਦੇ ਥਰੂ ਉਸ ਨੂੰ ਚੱਕ ਸਕਣਗੇ।
ਜੀ।
ਜੇਕਰ ਕਿਸੇ ਕਿਸਾਨ ਦੇ ਖੇਤ ਦੇ ਵਿੱਚ 2-3 ਫੁੱਟ ਰੇਤਾ ਭਰ ਚੁੱਕਿਆ ਤਾਂ ਉਸ ਨੂੰ ਵੇਚ ਕੇ ਕਿਸਾਨ ਜਿਹੜਾ ਆਪਣਾ ਮੁੜ ਤੋਂ ਜਿਹੜਾ ਗੱਡੀ ਨੂੰ ਲੀਹ ਤੇ ਲਿਆ ਸਕਦਾ, ਆਪਣੀ ਮੁੜ ਤੋਂ ਅਗਲੀ ਜਿਹੜੀ ਕਣਕ ਦੀ ਫਸਲ ਜਾਂ ਫਿਰ ਜਿਹੜੀ ਫਸਲ ਬੀਜਣੀ ਆ ਉਸ ਦੀ ਬਿਜਾਈ ਕਰ ਸਕਦਾ।
ਮੁਆਵਜ਼ਾ ਵੀ ਸਰਕਾਰ ਨੇ ਦੇਣਾ ਹੈ, ਲੇਕਿਨ ਮੁਆਵਜ਼ੇ ਦੇ ਨਾਲ ਵੀ ਕਿਸਾਨਾਂ ਦੇ ਜ਼ਖਮ ਨਹੀਂ ਭਰਨੇ। ਤਾਂ ਕਈ ਹਾਲਾਤਾਂ 'ਚ, ਕਈ ਇਲਾਕਿਆਂ 'ਚ ਇਹ ਹਾਲ ਹੋਏ ਨੇ ਕਿ ਇੱਕ ਪਾਸੇ ਜਿੱਥੇ ਰੇਤ ਜਮ੍ਹਾਂ ਹੋ ਗਈ ਉੱਥੇ ਰੇਤ ਚੱਕੀ ਜਾਊ, ਲੇਕਿਨ ਕਈ ਇਲਾਕੇ ਅਜਿਹੇ ਨੇ ਜਿੱਥੇ ਜਦੋਂ ਦਰਿਆ ਸਿੱਧਾ ਹੋਇਆ ਤਾਂ ਖੇਤਾਂ ਵਿੱਚੋਂ 5-5 7-7 ਫੁੱਟ ਮਿੱਟੀ ਆ ਜਿਹੜੀ ਉਹ ਚੱਕੀ ਗਈ, ਖੇਤ ਡੂੰਘੇ ਹੋ ਗਏ ਅਤੇ ਲੋਕਾਂ ਦੀਆਂ ਪਾਈਪਲਾਈਨਾਂ ਤੱਕ ਕੱਢ ਦਿੱਤੀਆਂ, ਬੋਰ ਤੱਕ ਖਰਾਬ ਹੋ ਗਏ।
ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ।
ਤਾਂ ਇਹ ਬਹੁਤ ਭਾਰੀ ਨੁਕਸਾਨ ਕਿਸਾਨਾਂ ਦਾ ਹੋਇਆ।
ਹੂੰ ਬਿਲਕੁਲ ਬਲਵਿੰਦਰ, ਚਲੋ ਜਿਹਦੇ ਖੇਤ ਤੇ ਰੇਤਾ ਭਰ ਗਿਆ ਉਹ ਕਿਸਾਨ ਰੇਤਾ ਚੁੱਕ ਲੈਣਗੇ, ਉਹ ਜਿਹੜਾ ਆਪਦੀ ਭਰਪਾਈ ਕਰ ਲੈਣਗੇ, ਰੇਤ ਭਾਵੇਂ ਵੇਚ ਲੈਣ ਜਾਂ ਖੁਦ ਕਿਤੇ ਵਰਤ ਲੈਣ। ਪਰ ਜਿਹੜੇ ਕਿਸਾਨ ਦੀ ਜ਼ਮੀਨ ਨੂੰ ਵਾਢਾ ਲਾ ਕੇ ਦਰਿਆ ਤੁਰ ਗਿਆ, 4-4 5-5 ਫੁੱਟ ਕਈ ਕਈ ਕਿੱਲੇ ਹੜਾ ਕੇ ਲੈ ਗਿਆ, ਥੱਲਿਓਂ ਜਿਹੜੀ ਮਿੱਟੀ ਉਹ ਥੱਲੇ ਰੇਤਾ ਨਿਕਲਿਆ ਆ, ਹੁਣ ਉਹ ਕਿਸਾਨ ਕੀ ਕਰੇਗਾ?
ਜੀ
ਭਗਵੰਤ ਸਿੰਘ ਮਾਨ ਉਹਨਾਂ ਨੇ ਵੱਲੋਂ ਇਹ ਵੀ ਗੱਲ ਆਖੀ ਗਈ ਆ ਕਿ ਅਸੀਂ ਕਿਸੇ ਦੇ ਖਾਤਿਆਂ ਦੇ ਵਿੱਚ ਮੁਆਵਜ਼ਾ ਨਹੀਂ ਪਾਉਣਾ, ਅਸੀਂ ਸਰਵੇ ਕਰਾਂਗੇ, ਸਿੱਧੇ ਤੌਰ ਤੇ ਜਿਹੜੇ ਕਿਸਾਨ ਦੀ ਫਸਲ ਖਰਾਬ ਹੋਈ ਆ ਉਸਦੇ ਨਾਮ ਦਾ ਚੈੱਕ ਕੱਟ ਕੇ ਉਸਦੇ ਹੱਥ ਦੇ ਵਿੱਚ ਫੜਾਵਾਂਗੇ।
ਜੀ।
ਸਰਕਾਰ ਕਹਿੰਦੀ ਹੈ ਕਿ ਜਦੋਂ ਪਾਣੀ ਉਤਰ ਗਿਆ ਉਸ ਤੋਂ ਬਾਅਦ ਸਰਕਾਰੀ ਤੌਰ ਤੇ ਟੀਮਾਂ ਜਾਣਗੀਆਂ, ਸਾਰੇ ਘਰਾਂ ਦਾ ਜਿਹੜਾ ਮੁਆਇਨਾ ਕੀਤਾ ਜਾਵੇਗਾ, ਜਾਇਜ਼ਾ ਲਿਆ ਜਾਵੇਗਾ ਕਿ ਕਿਹਦਾ ਕਿੰਨਾ ਕੁ ਨੁਕਸਾਨ ਹੋਇਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ TV NRI। ਤਾਂ ਪੰਜਾਬ ਕੈਬਨਿਟ ਦੀ ਅੱਜ ਅਹਿਮ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਹੋਈ ਹੈ ਅਤੇ ਹੜ੍ਹਾਂ ਨੂੰ ਲੈ ਕੇ ਵੱਡੇ ਐਲਾਨ ਕੀਤੇ ਗਏ ਨੇ। ਮੁਆਵਜ਼ੇ ਤੋਂ ਲੈ ਕੇ ਕਿਸਾਨਾਂ ਤੱਕ ਸਭਨਾਂ ਦੇ ਲਈ ਵੱਡੇ ਐਲਾਨ ਕੀਤੇ ਗਏ ਨੇ। ਤਾਂ ਮੇਰੇ ਸਹਿਯੋਗੀ ਸੁਖਮਨ ਚੀਮਾ ਮੇਰੇ ਨਾਲ ਮੌਜੂਦ ਨੇ। ਤਾਂ ਸੁਖਮਨ, ਅੱਜ ਹੜ੍ਹਾਂ ਨੂੰ ਲੈ ਕੇ ਪੰਜਾਬ ਸਰਕਾਰ ਨੇ ਕਿਹੜੇ ਐਲਾਨ ਕੀਤੇ ਨੇ?
ਤਾਂ ਬਿਲਕੁਲ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਚੱਲ ਰਿਹਾ, ਅੱਧਾ ਪੰਜਾਬ ਜਿਸ ਦੇ ਵਿੱਚ ਪੂਰਾ ਮਾਝਾ ਏਰੀਆ ਤੇ ਉਸ ਤੋਂ ਬਾਅਦ ਸੁਲਤਾਨਪੁਰ ਲੋਧੀ, ਹੁਸ਼ਿਆਰਪੁਰ, ਕਪੂਰਥਲੇ ਦੇ ਇਲਾਕੇ ਦੇ ਵਿੱਚ ਹੜ੍ਹ ਆਏ ਨੇ। ਪਰ ਇਸ ਸਭ ਦੇ ਵਿਚਾਲੇ ਜਿੱਥੇ ਲੋਕ ਇਹ ਕਹਿ ਰਹੇ ਸੀ ਕਿ ਜਦੋਂ ਪੰਜਾਬ ਨੂੰ ਲੋੜ ਪਈ ਪੰਜਾਬ ਦੇ ਮੁੱਖ ਮੰਤਰੀ ਅਚਾਨਕ ਬਿਮਾਰ ਹੋ ਜਾਂਦੇ ਨੇ, ਚਲੋ ਇਹ ਕੁਦਰਤੀ ਆ, ਕਿਸੇ ਦੇ ਹੱਥ ਨਹੀਂ ਕਿ ਕਿਸ ਨੇ ਕੋਈ ਵੀ ਕਦੇ ਵੀ ਬਿਮਾਰ ਹੋ ਸਕਦਾ। ਪਰ ਇਸੇ ਦੇ ਵਿਚਾਲੇ ਹਾਲਾਂਕਿ ਮੀਟਿੰਗ ਅਗਾਂਹ ਵੀ ਕੀਤੀ ਜਾਂਦੀ ਹੈ, ਪਰ ਅੱਜ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਸਾਰਾ ਸੰਪਰਕ ਸਾਧਿਆ, ਪ੍ਰਧਾਨਗੀ ਦੇ ਵਿੱਚ ਮੀਟਿੰਗ ਕਰਵਾਈ ਤੇ ਉਸ ਮੀਟਿੰਗ ਦੇ ਵਿੱਚ ਮੁੱਖ ਤੌਰ ਤੇ ਹੜ੍ਹਾਂ ਨੂੰ ਲੈ ਕੇ ਜਿਹੜਾ ਫੈਸਲੇ ਲਏ ਗਏ ਨੇ। ਸਭ ਤੋਂ ਵੱਡਾ ਫੈਸਲਾ ਜਿਹੜਾ ਕਿਸਾਨ ਇਹ ਕਹਿ ਰਹੇ ਸੀ ਕਿ ਸਾਡੇ ਖੇਤਾਂ ਦੇ ਵਿੱਚ ਰੇਤ ਭਰ ਜਾਣੀ ਹੈ, ਕਿ ਜਿਹੜੇ ਦਰਿਆਵਾਂ ਦੇ ਕੰਢਿਆਂ ਤੇ ਖੇਤ ਲੱਗਦੇ ਨੇ, ਜਿੱਥੇ ਪਾੜ ਪੈ ਗਏ, ਕਿ ਕਿਤੇ 2 ਫੁੱਟ 4 ਫੁੱਟ, ਜਿਸ ਤਰ੍ਹਾਂ ਸਾਲ 2023 ਦੇ ਵਿੱਚ ਹੁੰਦਾ ਕਿ ਕਈ ਕਈ ਫੁੱਟ ਰੇਤਾ ਚੜ ਜਾਂਦਾ। ਕਿਸਾਨ ਕਹਿੰਦੇ ਨੇ ਕਿ ਚਲੋ ਸਾਡੀ ਆਹ ਝੋਨੇ ਦੀ ਫਸਲ ਤਾਂ ਮਰ ਗਈ ਜਾਂ ਕਿਸੇ ਦੀ ਸਬਜ਼ੀ ਦੀ ਫਸਲ ਹੈ, ਕਿ ਅਸੀਂ ਅਗਲੀ ਫਸਲ ਦੀ ਬਿਜਾਈ ਕਿਵੇਂ ਕਰਾਂਗੇ? ਸਾਨੂੰ ਜਾਂ ਤਾਂ ਸਰਕਾਰ ਕਿਸੇ ਤਰੀਕੇ ਦੇ ਮੁਆਵਜ਼ੇ ਦਾ ਐਲਾਨ ਕਰੇ, ਜਾਂ ਫਿਰ ਕਿਸਾਨ ਕਹਿੰਦੇ ਸੀ ਕਿ ਸਾਨੂੰ ਇਹ ਐਲਾਨ ਕੀਤਾ ਜਾਵੇ, ਅਧਿਕਾਰ ਖੇਤਰ ਦਿੱਤਾ ਜਾਵੇ ਕਿ ਤੁਸੀਂ ਖੁਦ ਜਿਹੜਾ ਕਿਸਾਨ ਆਪਣੇ ਖੇਤਾਂ ਦੇ ਵਿੱਚੋਂ ਰੇਤਾ ਚੁੱਕ ਸਕਦੇ ਨੇ, ਵੇਚ ਸਕਦੇ ਨੇ।
ਜੀ
ਤੇ ਅੱਜ ਸਰਕਾਰ ਨੇ ਸਭ ਤੋਂ ਪਹਿਲਾਂ ਐਲਾਨ ਇਹ ਕੀਤਾ ਇਸ ਦੇ ਵਿੱਚ ਮੁੱਖ ਤੌਰ ਤੇ ਕਿ ਜਿਸ ਦਾ ਖੇਤ ਉਸ ਦੀ ਰੇਤ, ਜਿਹੜਾ ਇਸ ਨੀਤੀ ਨੂੰ ਇੱਕ ਐਲਾਨ ਕੀਤਾ ਕਿ ਕਿਸਾਨ ਆਪਣੇ ਖੇਤਾਂ ਦੇ ਵਿੱਚੋਂ ਰੇਤ ਚੱਕ ਸਕਣਗੇ ਬਿਨਾਂ ਕਿਸੇ ਪਰਮਿਟ ਲੈਣ ਤੋਂ।
ਜੀ
15 ਨਵੰਬਰ ਤੱਕ ਕਿਸਾਨਾਂ ਨੂੰ ਡੈਡਲਾਈਨ ਦਿੱਤੀ ਹੈ ਕਿ ਜਿਹੜੇ ਜਿਹੜੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਰੇਤ ਭਰੀ ਆ, ਉਹ ਭਾਵੇਂ ਕਿਸੇ ਵੀ ਜਿਹੜਾ ਸਾਧਨ ਦੇ ਥਰੂ ਉਸ ਨੂੰ ਚੱਕ ਸਕਣਗੇ।
ਜੀ।
ਜਾਣੀ ਕਿ ਜੇਕਰ ਕਿਸੇ ਕਿਸਾਨ ਦੇ ਖੇਤ ਦੇ ਵਿੱਚ 2-3 ਫੁੱਟ ਰੇਤਾ ਭਰ ਚੁੱਕਿਆ ਤਾਂ ਉਸ ਨੂੰ ਵੇਚ ਕੇ ਕਿਸਾਨ ਜਿਹੜਾ ਆਪਣਾ ਮੁੜ ਤੋਂ ਜਿਹੜਾ ਗੱਡੀ ਨੂੰ ਲੀਹ ਤੇ ਲਿਆ ਸਕਦਾ, ਆਪਣੀ ਮੁੜ ਤੋਂ ਅਗਲੀ ਜਿਹੜੀ ਕਣਕ ਦੀ ਫਸਲ ਜਾਂ ਫਿਰ ਜਿਹੜੀ ਫਸਲ ਬੀਜਣੀ ਆ ਉਸ ਦੀ ਬਿਜਾਈ ਕਰ ਸਕਦਾ। ਉਸ ਤੋਂ ਬਿਲਕੁਲ।
ਹਾਲਾਂਕਿ ਸੁਖਮਨ, ਇੱਥੇ ਮੈਂ ਇੱਕ ਗੱਲ ਐਡ ਕਰਨੀ ਚਾਹਾਂਗਾ। ਚਲੋ ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਏ, ਮੁਆਵਜ਼ਾ ਵੀ ਸਰਕਾਰ ਨੇ ਦੇਣਾ ਏ, ਲੇਕਿਨ ਮੁਆਵਜ਼ੇ ਦੇ ਨਾਲ ਵੀ ਕਿਸਾਨਾਂ ਦੇ ਜ਼ਖਮ ਨਹੀਂ ਭਰਨੇ। ਤਾਂ ਕਈ ਹਾਲਾਤਾਂ 'ਚ, ਕਈ ਇਲਾਕਿਆਂ 'ਚ ਇਹ ਹਾਲ ਹੋਏ ਨੇ ਕਿ ਇੱਕ ਪਾਸੇ ਜਿੱਥੇ ਰੇਤ ਜਮ੍ਹਾਂ ਹੋ ਗਈ ਉੱਥੇ ਰੇਤ ਚੱਕੀ ਜਾਊ, ਲੇਕਿਨ ਕਈ ਇਲਾਕੇ ਅਜਿਹੇ ਨੇ ਜਿੱਥੇ ਜਦੋਂ ਦਰਿਆ ਸਿੱਧਾ ਹੋਇਆ ਤਾਂ ਖੇਤਾਂ ਵਿੱਚੋਂ 5-5 7-7 ਫੁੱਟ ਮਿੱਟੀ ਆ ਜਿਹੜੀ ਉਹ ਚੱਕੀ ਗਈ, ਖੇਤ ਡੂੰਘੇ ਹੋ ਗਏ ਅਤੇ ਲੋਕਾਂ ਦੀਆਂ ਪਾਈਪਲਾਈਨਾਂ ਤੱਕ ਕੱਢ ਦਿੱਤੀਆਂ, ਬੋਰ ਤੱਕ ਖਰਾਬ ਹੋ ਗਏ।
ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ।
ਤਾਂ ਇਹ ਬਹੁਤ ਭਾਰੀ ਨੁਕਸਾਨ ਕਿਸਾਨਾਂ ਦਾ ਹੋਇਆ ਹੈ।
ਬਿਲਕੁਲ ਬਲਵਿੰਦਰ, ਇਸ ਗੱਲ ਦੇ ਉੱਪਰ ਹਾਲਾਂਕਿ ਕਿਸੇ ਵੀ ਤਰੀਕੇ ਦਾ ਜਿਹੜਾ ਸਰਕਾਰ ਦੇ ਵੱਲੋਂ ਫੈਸਲਾ ਅੱਜ ਸਿੱਧੇ ਤੌਰ ਤੇ ਨਹੀਂ ਸੁਣਾਇਆ ਗਿਆ। ਹਾਲਾਂਕਿ ਜਿਸ ਤਰੀਕੇ ਸਰਕਾਰ ਨੇ ਕਿਹਾ ਕਿ ਜਿਹੜਾ ਪਾਣੀ ਉਤਰਨ ਤੋਂ ਬਾਅਦ ਸਾਰਾ ਸਰਵੇ ਕੀਤਾ ਜਾਵੇਗਾ, ਪਰ ਹੁਣ ਦੇਖ ਵੱਡੀ ਗੱਲ ਤੁਹਾਡੀ ਇਹ ਬਹੁਤ ਅਹਿਮ ਗੱਲ ਆ ਕਿ ਇਹ ਅਹਿਮ ਪੁਆਇੰਟ ਆ ਕਿ ਚਲੋ ਜਿਹਦੇ ਖੇਤ ਤੇ ਰੇਤਾ ਭਰ ਗਿਆ ਉਹ ਕਿਸਾਨ ਰੇਤਾ ਚੁੱਕ ਲੈਣਗੇ, ਉਹ ਜਿਹੜਾ ਆਪਦੀ ਭਰਪਾਈ ਕਰ ਲੈਣਗੇ, ਰੇਤ ਭਾਵੇਂ ਵੇਚ ਲੈਣ ਜਾਂ ਖੁਦ ਕਿਤੇ ਵਰਤ ਲੈਣ। ਪਰ ਜਿਹੜੇ ਕਿਸਾਨ ਦੀ ਜ਼ਮੀਨ ਨੂੰ ਵਾਢਾ ਲਾ ਕੇ ਦਰਿਆ ਤੁਰ ਗਿਆ, 4-4 5-5 ਫੁੱਟ ਕਈ ਕਈ ਕਿੱਲੇ ਹੜਾ ਕੇ ਲੈ ਗਿਆ, ਥੱਲਿਓਂ ਜਿਹੜੀ ਮਿੱਟੀ ਉਹ ਥੱਲੇ ਰੇਤਾ ਨਿਕਲਿਆ ਆ, ਹੁਣ ਉਹ ਕਿਸਾਨ ਕੀ ਕਰੇਗਾ?
ਜੀ
ਕਿ ਜਿਨ੍ਹਾਂ ਦੇ ਬੋਰ ਇਸ ਦਰਿਆਵਾਂ ਦੇ ਵਿੱਚ ਆ ਗਏ ਜਾਂ ਫਿਰ ਉਹ ਹੋਰ ਨੁਕਸਾਨ ਹੋ ਗਿਆ, ਉਹ ਕਿਸਾਨ ਕੀ ਕਰਨਗੇ?
ਜੀ
ਬਹੁਤ ਵੱਡਾ ਸਵਾਲ ਆ, ਸਰਕਾਰ ਨੂੰ ਵੀ ਸੋਚਣਾ ਚਾਹੀਦਾ। ਪਰ ਇਸ ਸਭ ਦੇ ਵਿਚਾਲੇ ਬਲਵਿੰਦਰ, ਜਿਹੜੇ ਕਿਸਾਨਾਂ ਲਈ ਇੱਕ ਹੋਰ ਵੀ ਫੈਸਲਾ ਸਰਕਾਰ ਨੇ ਹਾਲਾਂਕਿ ਚੰਗਾ ਲਿਆ ਕਿ ਜਿਹੜੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ 20,000 ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ, ਹਾਲਾਂਕਿ ਪਹਿਲਾਂ ਕਦੇ ਇੰਨਾ ਮੁਆਵਜ਼ਾ ਦਿੱਤਾ ਨਹੀਂ ਗਿਆ।
ਜੀ ਜੀ ਜੀ
ਹਾਲਾਂਕਿ ਇਹ ਵੀ ਦੇਖਣਾ ਹੋਵੇਗਾ ਕਿ ਇਹ ਮੁਆਵਜ਼ਾ ਮਿਲਦਾ ਕਿ ਇਕੱਲਾ ਐਲਾਨ ਰਹਿ ਜਾਂਦਾ, ਜੇ ਪਰ ਮਿਲਦਾ ਕਿੰਨਿਆਂ ਕੁ ਨੂੰ ਮਿਲਦਾ? ਕੀ ਜਿਵੇਂ ਸਰਕਾਰਾਂ ਦੇ ਵਿੱਚ ਅਕਸਰ ਦੇਖਣ ਨੂੰ ਮਿਲ ਜਾਂਦਾ ਕਿ ਜਿਹੜੇ ਕਿਤੇ ਸਰਕਾਰਾਂ ਦੇ ਨਾਲ ਜਿਹੜਿਆਂ ਦਾ ਕੋਈ ਅੱਗੇ ਟਾਈ ਅਪ ਹੁੰਦਾ, ਲਿੰਕ ਹੁੰਦਾ, ਉਹ ਲੋਕ ਮੁਆਵਜ਼ਾ ਲੈ ਜਾਂਦੇ ਨੇ। ਹਾਲਾਂਕਿ ਬਹੁਤ ਵਾਰ ਇਹ ਵੀ ਦੇਖਣ ਨੂੰ ਮਿਲ ਜਾਂਦਾ ਬਲਵਿੰਦਰ ਕਿ ਮੁਆਵਜ਼ਾ ਉਹ ਲੋਕ ਲੈ ਜਾਂਦੇ ਨੇ ਜਿਨ੍ਹਾਂ ਦੀਆਂ ਫਸਲਾਂ ਨੂੰ ਕੁਝ ਹੋਇਆ ਹੀ ਨਹੀਂ ਹੁੰਦਾ।
ਤਾਂ ਜੀ
ਪਰ ਇਸ ਵਾਰ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਨੇ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਅਸੀਂ ਕਿਸੇ ਦੇ ਖਾਤਿਆਂ ਦੇ ਵਿੱਚ ਮੁਆਵਜ਼ਾ ਨਹੀਂ ਪਾਉਣਾ, ਅਸੀਂ ਸਰਵੇ ਕਰਾਂਗੇ, ਸਿੱਧੇ ਤੌਰ ਤੇ ਜਿਹੜੇ ਕਿਸਾਨ ਦੀ ਫਸਲ ਖਰਾਬ ਹੋਈ ਆ ਉਸਦੇ ਨਾਮ ਦਾ ਚੈੱਕ ਕੱਟ ਕੇ ਉਸਦੇ ਹੱਥ ਦੇ ਵਿੱਚ ਫੜਾਵਾਂਗੇ, ਭਾਈ ਤੇਰੀ ਇੰਨੇ ਏਕੜ ਫਸਲ ਖਰਾਬ ਹੋ ਗਈ, 20,000 ਦੇ ਹਿਸਾਬ ਨਾਲ ਜੇ ਤੇਰੀ 5 ਏਕੜ ਖਰਾਬ ਹੋਈ ਆ, ਲੱਖ ਰੁਪਏ ਦਾ ਜਿੰਨਾ ਵੀ ਚਲੋ ਬਣਦਾ ਮੁਆਵਜ਼ਾ ਦਿੱਤਾ ਜਾਊਗਾ।
ਜੀ। ਤਾਂ ਸੁਖਮਨ, ਇੱਥੇ ਇੱਕ ਗੱਲ ਇਹ ਵੀ ਹੈ, ਤਾਂ ਕਿਸਾਨਾਂ ਤੋਂ ਬਿਨਾਂ ਹੋਰ ਕਿਹੜੇ-ਕਿਹੜੇ ਲੋਕਾਂ ਵਾਸਤੇ ਮੁਆਵਜ਼ੇ ਦਾ ਐਲਾਨ ਕੀਤਾ ਗਿਆ ਹੈ? ਕਿਉਂਕਿ ਬਹੁਤ ਸਾਰੇ ਲੋਕਾਂ ਦੇ ਘਰ ਢਹਿ ਗਏ ਨੇ, ਬਹੁਤ ਸਾਰੇ ਲੋਕਾਂ ਦੇ ਪਸ਼ੂ ਵਹਿ ਗਏ ਨੇ ਅਤੇ ਉਹਨਾਂ ਦਾ ਦੁਕਾਨਾਂ ਤੱਕ ਚਲੀਆਂ ਗਈਆਂ ਨੇ, ਰੁਜ਼ਗਾਰ ਦੇ ਸਾਧਨ ਖਤਮ ਹੋ ਗਏ ਨੇ।
ਬਿਲਕੁਲ। ਬਿਲਕੁਲ, ਤਾਂ ਤੁਸੀਂ ਗੱਲ ਕਰੀਏ ਕਿ ਹੋਰ ਕਿਹੜੇ ਲੋਕਾਂ ਦੇ ਲਈ ਐਲਾਨ ਕੀਤਾ, ਪਰ ਇਸੇ ਦੇ ਵਿਚਾਲੇ ਜਿਹੜੇ ਬਹੁਤ ਸਾਰੇ ਲੋਕਾਂ ਦੇ ਘਰ ਢਹਿ ਗਏ ਨੇ, ਸਰਕਾਰ ਦੇ ਵੱਲੋਂ ਫਿਲਹਾਲ ਸਿੱਧੇ ਤੌਰ ਤੇ ਐਲਾਨ ਨਹੀਂ ਕੀਤਾ। ਸਰਕਾਰ ਨੇ ਇਹ ਐਲਾਨ ਜ਼ਰੂਰ ਕਰਤਾ ਕਿ ਜਦੋਂ ਚਲੋ ਪਾਣੀ ਉਤਰੇਗਾ, ਸਰਕਾਰ ਕਹਿੰਦੀ ਹੈ ਕਿ ਜਦੋਂ ਪਾਣੀ ਉਤਰ ਗਿਆ ਉਸ ਤੋਂ ਬਾਅਦ ਸਰਕਾਰੀ ਤੌਰ ਤੇ ਟੀਮਾਂ ਜਾਣਗੀਆਂ, ਸਾਰੇ ਘਰਾਂ ਦਾ ਜਿਹੜਾ ਮੁਆਇਨਾ ਕੀਤਾ ਜਾਵੇਗਾ, ਜਾਇਜ਼ਾ ਲਿਆ ਜਾਵੇਗਾ ਕਿ ਕਿਹਦਾ ਕਿੰਨਾ ਕੁ ਨੁਕਸਾਨ ਹੋਇਆ ਤੇ ਉਸ ਤੋਂ ਬਾਅਦ ਜਿੰਨਾ ਕੁ ਚਲੋ ਸਰਕਾਰ ਨੇ ਬਣਦਾ ਮੁਆਵਜ਼ਾ ਦੇਣਾ ਉਹ ਦਿੱਤਾ ਜਾਵੇਗਾ। ਤੇ ਉਸ ਤੋਂ ਵੀ ਅਗਲੀ ਗੱਲ, ਤਕਰੀਬਨ 50 ਦੇ ਕਰੀਬ ਇਸ ਵਕਤ ਜਿਹੜੀਆਂ ਮੌਤਾਂ ਨੇ ਉਹ ਵੀ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਹੜ੍ਹ ਦੇ ਨਾਲ ਹੋ ਚੁੱਕੀਆਂ ਨੇ।
ਜੀ
ਸਰਕਾਰ ਨੇ ਇਹ ਵੀ ਐਲਾਨ ਕੀਤਾ ਕਿ ਜਿਹੜਾ 4 ਲੱਖ ਰੁਪਏ ਪ੍ਰਤੀ ਏਕੜ ਦਾ, ਮਾਫ ਕਰਨਾ, 4 ਲੱਖ ਰੁਪਏ ਦਾ ਜਿਹੜਾ ਉਸ ਪਰਿਵਾਰ ਨੂੰ, ਜਿਹੜਾ ਪਿੱਛੇ ਪਰਿਵਾਰ ਰਹਿ ਗਿਆ, ਉਸ ਨੂੰ ਮੁਆਵਜ਼ਾ ਜਿਹੜਾ ਸਰਕਾਰ ਦੇ ਵੱਲੋਂ ਦਿੱਤਾ ਜਾਣਾ। ਹਾਲਾਂਕਿ ਇਹ ਮੁਆਵਜ਼ਿਆਂ ਦਾ ਐਲਾਨ ਹੋ ਚੁੱਕਿਆ, ਐਲਾਨਾਂ ਦੀ ਸਰਕਾਰ ਨੇ ਅੱਜ ਦੀ ਮੀਟਿੰਗ ਦੇ ਵਿੱਚ ਝੜੀ ਲਾ ਦਿੱਤੀ ਆ। ਲੋਕ ਕਿਸਾਨ ਵੀ ਖੁਸ਼ ਹੋ ਗਏ ਹੋਣੇ ਨੇ ਕਿ ਸਾਨੂੰ ਇੰਨਾ ਮੁਆਵਜ਼ਾ ਮਿਲ ਜਾਣਾ, ਪਰ ਕਿਸਾਨ ਉਹ ਵੀ ਬੈਠੇ ਨੇ ਕਿ ਜਿਹੜੇ 2023 ਦਾ ਮੁਆਵਜ਼ਾ ਅੱਜ ਤੱਕ ਉਡੀਕੀ ਜਾਂਦੇ ਨੇ। ਨਰਮੇ ਦੀ ਜਿਹੜੀ ਫਸਲ ਬਹੁਤ ਸਾਰੇ ਕਿਸਾਨਾਂ ਦੀ ਕਦੇ ਗੁਲਾਬੀ ਸੁੰਡੀ ਨਾਲ ਮਰ ਜਾਂਦੀ ਆ, ਉਹਦਾ ਮੁਆਵਜ਼ਾ ਅੱਜ ਤੱਕ ਕਿਸਾਨ ਉਡੀਕੀ ਜਾਂਦੇ ਨੇ। 2023 ਦੀਆਂ ਮੁਰਗੀਆਂ ਮਰੀਆਂ ਦੇ ਮੁਆਵਜ਼ੇ ਕਿਸਾਨ ਅੱਜ ਤੱਕ ਉਡੀਕੀ ਜਾਂਦੇ ਨੇ। ਕੀ ਇਹ ਮੁਆਵਜ਼ੇ ਸਰਕਾਰ ਨੇ ਜਿਹੜੇ ਦੇਣੇ ਨੇ ਇਸ ਸਾਲ ਦੇ 2025 ਦੇ, ਕੀ ਇਸ ਸਾਲ ਤੱਕ ਮਿਲ ਜਾਣਗੇ, ਕਣਕ ਦੀ ਬਿਜਾਈ ਤੋਂ ਪਹਿਲਾਂ ਪਹਿਲਾਂ ਮਿਲ ਜਾਣਗੇ, ਜਾਂ ਫਿਰ ਕਿਸਾਨਾਂ ਨੂੰ ਕਿੰਨੀ ਕੁ ਉਡੀਕ ਕਰਨੀ ਪਵੇਗੀ, ਆਉਣ ਵਾਲਾ ਸਮਾਂ ਜ਼ਰੂਰ ਦੱਸੇਗਾ। ਪਰ ਅੱਜ ਫਿਲਹਾਲ ਸਿੱਧੇ ਤੌਰ ਤੇ ਸਰਕਾਰ ਨੇ ਕਿਸਾਨਾਂ ਦੇ ਲਈ ਇੱਕ ਹਾਂ ਪੱਖੀ ਜਿਹੜਾ ਐਲਾਨ ਆ ਉਹ ਕਰ ਦਿੱਤਾ ਹੈ।
ਜੀ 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 ਤਾਂ ਸਰਕਾਰ ਨੇ ਐਲਾਨ ਕੀਤਾ ਹੈ ਕਿਸਾਨਾਂ ਦੇ ਲਈ 20,000 ਰੁਪਏ ਏਕੜ ਦਾ ਮੁਆਵਜ਼ਾ, ਮ੍ਰਿਤਕਾਂ ਦੇ ਲਈ 4 ਲੱਖ ਰੁਪਏ ਦਾ ਮੁਆਵਜ਼ਾ। ਇਸ ਤੋਂ ਇਲਾਵਾ ਬਹੁਤ ਸਾਰੇ ਲੋਕ ਪ੍ਰਭਾਵਿਤ ਨੇ, ਲੋਕਾਂ ਦੇ ਮਕਾਨ, ਲੋਕਾਂ ਦੀਆਂ ਦੁਕਾਨਾਂ ਅਤੇ ਲੋਕਾਂ ਦੇ ਖੇਤ ਨੇ ਜਿਹੜੇ ਉਹ ਬੁਰੀ ਤਰ੍ਹਾਂ ਤਬਾਹ ਹੋਏ ਨੇ।
ਹੂੰ
ਇਸ ਦੇ ਨਾਲ ਕਈ ਲੋਕਾਂ ਦੇ ਪਸ਼ੂ ਮਰ ਗਏ ਨੇ, ਮੁਰਗੀ ਫਾਰਮ ਨੇ ਜਿਹੜੇ ਉਹ ਤਬਾਹ ਹੋਏ ਨੇ, ਮੱਝਾਂ ਦੇ, ਗਾਵਾਂ ਦੇ ਫਾਰਮ ਨੇ ਜਿਹੜੇ ਉਹਨਾਂ ਦਾ ਵੀ ਵੱਡਾ ਨੁਕਸਾਨ ਹੋਇਆ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਨੁਕਸਾਨ ਨੇ ਜਿਹੜੇ ਜਦੋਂ ਗਰਾਊਂਡ ਤੇ ਜਾਵਾਂਗੇ ਪਾਣੀ ਖਤਮ ਹੋਣ ਤੋਂ ਬਾਅਦ, ਤਾਂ ਉਦੋਂ ਦੇਖਿਆ ਜਾਵੇਗਾ ਕਿ ਕਿਸ ਤਰ੍ਹਾਂ ਦੀਆਂ ਦਿੱਕਤਾਂ ਲੋਕਾਂ ਅੱਗੇ ਨੇ।
ਹੂੰ
ਤਾਂ ਸਰਕਾਰ ਅੱਗੇ ਵੀ ਵੱਡੀ ਚੁਣੌਤੀ ਹੈ। ਇੱਕ ਪਾਸੇ ਪੰਜਾਬ ਸਰਕਾਰ ਨੇ ਕੁਝ ਐਲਾਨ ਕੀਤੇ ਨੇ, ਕੁਝ ਐਲਾਨ ਬਾਕੀ ਨੇ, ਦੂਜੇ ਪਾਸੇ ਕੇਂਦਰ ਸਰਕਾਰ ਤੋਂ ਵੱਡੀਆਂ ਉਮੀਦਾਂ ਨੇ, ਕਿਉਂਕਿ ਕੱਲ੍ਹ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾਣਾ ਹੈ।
ਹੂੰ।
ਤਾਂ ਦੇਖਣਾ ਹੋਵੇਗਾ ਕਿ ਇਸ ਦੁੱਖ ਦੀ ਮਾਰ ਝੱਲ ਰਹੇ ਪੰਜਾਬੀਆਂ ਦੇ ਲਈ ਕਿਹੜੇ ਐਲਾਨ ਹੋਰ ਅੱਗੇ ਸਰਕਾਰਾਂ ਵੱਲੋਂ ਕੀਤੇ ਜਾਂਦੇ ਨੇ ਅਤੇ ਕਿੰਨੇ ਕੁ ਇਹ ਪੰਜਾਬੀਆਂ ਦੇ ਜ਼ਖਮਾਂ ਨੂੰ ਭਰਦੇ ਨੇ।